ਮੈਂ ਆਪਣੀ ਸਹੇਲੀ ਨੂੰ ਜ਼ਰਾ ਫੋਨ ਲਾ ਲਾਂ।
ਹੈਲੋ। ਕੰਮ ਥੋੜ੍ਹਾ ਕੋਈ।
ਸਤਿ ਸ੍ਰੀ ਅਕਾਲ, ਕੀ ਹਾਲ ਚਾਲ? ਕੁਛ ਨੀ, ਪਿੱਛੇ ਕਿੰਨੇ ਖੰਗੂਰਾ ਮਾਰਨਾ, ਇੱਕ ਹੀ ਜ਼ਿੰਦਗੀ ਨੂੰ ਗ੍ਰਹਿਣ ਲੱਗਾ ਮੇਰੇ ਕਿ ਉਹੀ ਖੰਗੂਰੇ ਮਾਰਦਾ ਫਿਰਦਾ, ਕਦੀ ਉੱਧਰ ਕਦੀ ਇੱਧਰ। ਹਾਂ, ਤੂੰ ਦੱਸ।
ਕੋਈ ਟਾਈਮ ਸੀ ਜਦੋਂ ਕਹਿੰਦੀ ਤੂੰ ਮੇਰਾ ਚੰਨ ਆ, ਸੂਰਜ ਆ,
ਓ ਬਸ, ਉਦੋਂ ਚੰਨ ਸੀ, ਹੁਣ ਗ੍ਰਹਿਣ ਲੱਗ ਗਿਆ। ਚੰਨ ਨੂੰ ਕੀ ਕਰਾਂ ਹੁਣ ਮੈਂ? ਮੈਨੂੰ ਕੀ ਥੋੜ੍ਹੀ ਪਤਾ ਸੀ ਵੀ ਥੋੜ੍ਹੇ ਕੁ ਸਾਲਾਂ ਬਾਅਦ ਗ੍ਰਹਿਣ ਲੱਗ ਜਾਂਦੇ ਚੰਨਾਂ ਨੂੰ।
ਟਾਈਮ ਨਾਲ ਹੀ ਲੱਗ ਗਿਆ।
ਅੱਛਾ, ਛੱਡ। ਅੱਛਾ, ਕੀ ਹੋਇਆ ਤੇਰੀ ਸਿਹਤ ਨੂੰ?
ਹੈਂ? ਇੱਥੋਂ ਲਗਾ ਲਓ ਦਵਾਈ MBBS ਤੋਂ।
ਮੇਰਾ ਤੇ ਨਾ, ਆਹ ਛੱਡ ਪਰੇ, ਬੋਲੀ ਜਾਣਾ
ਦੱਸ ਦੇ ਆਪਣਾ। ਵਧੀਆ ਜਿਹੀ ਦਵਾਈ ਦੱਸ ਦੇ ਉਹਨੂੰ।
ਮੈਂ ਨਾ, ਮੇਰਾ ਆਪ ਨਹੀਂ ਦਿਲ ਕਰਨ ਡਿਆ ਰੋਟੀ ਪਾਣੀ ਖਾਣ ਨੂੰ, ਪਤਾ ਨਹੀਂ ਕੀ ਹਿਸਾਬ ਹੋਇਆ, ਹਨਾ?
ਅੱਧਾ ਘੰਟਾ ਪਹਿਲਾਂ ਚਾਰ ਪੂੜੀਆਂ ਖਾ ਕੇ ਹਟੀ ਆਂ।
ਹਾਏ, ਨਹੀਂ, ਤੁਹਾਡੇ ਘਰ ਦੇ ਵੀ ਏਦਾਂ ਕਰਦੇ, ਜਦੋਂ ਕਿਸੇ ਨੂੰ ਫੋਨ ਲਾਉਣਾ ਹੋਵੇ ਪਿੱਛੇ ਬਸ ਸਾਰੇ ਜਹਾਨ ਦੇ ਕੰਮ ਉਦੋਂ ਚੇਤੇ ਆ ਜਾਣੇ, ਸਾਰੀਆਂ ਗੱਲਾਂ ਉਦੋਂ ਚੇਤੇ ਆ ਜਾਣੀਆਂ।
ਕੁਫਰ ਨਾ ਨਾ ਤੋਲ।
ਕੁਫਰ ਨਾ ਤੋਲ, ਕੁਫਰ ਨਾ। ਮੈਂ ਬਾਅਦ ਚ ਗੱਲ ਕਰਦੀ ਆਂ, ਮੈਂ ਆਪਦੀ ਫਰੈਂਡ ਨਾਲ ਗੱਲ ਕਰਦੀ ਪਈ ਆਂ।
ਕਰੋ ਜੀ।
ਅੱਛਾ, ਨਹੀਂ, ਉਹ ਮੈਂ ਗੱਲ ਤੇ ਇਹ ਦੱਸਣੀ, ਮੈਂ ਕਿਹਾ ਸੋਨਾ ਬਹੁਤ ਮਹਿੰਗਾ ਹੋ ਗਿਆ।
ਉਹਨੂੰ ਕੀ ਦੱਸਣ ਡਈ ਆ? ਉਹਦੀਆਂ ਤਾਂ ਹੁਣੇ ਮੇਰੇ ਤੋਂ ਕਰਕੇ ਹਟੀ ਆ।
ਇਹਦੀ ਨਹੀਂ ਕੀਤੀ ਮੈਂ ਗੱਲ ਕੋਈ, ਇਹ ਮੇਰੀ ਭੈਣਾਂ ਵਰਗੀ, ਇਹਦੀ ਨਹੀਂ ਮੈਂ, ਤੇਰੀ ਨਹੀਂ ਗੱਲ।
ਨਾ ਦੱਸ।
ਉਹ ਹੋਰ ਨੇਹਾ ਸੀ।
ਤੂੰ ਕਿਹਾ ਨੇਹਾ ਦੇ ਪੱਲੇ ਕੱਖ ਨਹੀਂ।
ਮੈਂ ਨੇਹਾ, ਮੈਂ ਦੂਜੀ ਨੇਹਾ ਦੀ ਗੱਲ ਕਰਦੀ ਹਾਂ, ਤੇਰੀ ਥੋੜ੍ਹੀ ਗੱਲ ਕੀਤੀ। ਓਏ ਆਏ, ਮੇਰੀ ਗੱਲ ਸੁਣ।
ਤੈਨੂੰ ਮੈਂ ਚਾਹ ਬਣਾਉਣ ਨੂੰ ਕਿਹਾ ਸੀ।
ਮੈਂ ਹੁਣ ਸਾਰੀ ਜ਼ਿੰਦਗੀ, ਸਾਰੇ ਭੁੱਖ ਧਿਆਕੜਾ, ਸਾਰੇ ਸਿਰ ਪੀੜ, ਦੁੱਖ ਦਰਦ, ਖੁਸ਼ੀਆਂ ਨਾ ਹੁਣ ਹੀ ਸਾਰੀਆਂ ਹੋਣੀਆਂ, ਕਿਉਂਕਿ ਮੈਂ ਫੋਨ ਕਰਨ ਡਈ ਨਾ ਆਪਣੀ ਫਰੈਂਡ ਨੂੰ।
ਤੂੰ ਚਾਹ ਬਣਾ ਕੇ ਕਰ ਲੈ।
ਜਿੱਦਾਂ ਹੀ ਮੈਂ ਫੋਨ, ਹਾਂ, ਪਕੌੜੇ ਵੀ ਤਲ ਕੇ ਦੇਨੀ ਅੱਜ ਮੈਂ ਨਾਲ। ਜਿੱਦਾਂ ਹੀ ਮੈਂ ਫੋਨ ਕੱਟਤਾ ਨਾ ਨੇਹਾ, ਇਹ ਉਸੇ ਟਾਈਮ ਤੇ ਸਾਰਾ ਕੁਝ ਸਹੀ ਹੋ ਜਾਣਾ, ਫੇਰ ਕੁਛ ਨਹੀਂ। ਤੂੰ ਮੈਨੂੰ ਬਰਥਡੇ ਦਾ ਪੁੱਛਦੀ, ਤੁਹਾਨੂੰ ਪੈਂਦੀਆਂ ਹੋਣੀਆਂ ਰਿੰਗਾਂ ਆ, ਇੱਥੇ ਤਾਂ ਸਾਨੂੰ ਕੜ੍ਹੀ ਪਕੌੜੇ ਨਸੀਬ ਹੁੰਦੇ ਵੀ ਲੈ ਆ ਤੂੰ ਤੇ ਨਾਨ ਖਾ ਲੋ ਤੇ ਨਾਨ ਖਾ।
ਇੰਨਾ ਸੋਨੇ ਨਾਲ ਲੱਦਿਆ ਪਿਆ, ਤੈਨੂੰ ਡਾਇਮੰਡ ਦੀ ਰਿੰਗ ਲੈ ਆਹੋ।
ਕੇ। ਮੈਂ ਤੇਰੇ ਨਾਲ ਬਾਅਦ ਚ ਗੱਲ ਕਰਦੀ ਆਂ। ਜਦੋਂ ਕਿਸੇ ਨੂੰ ਫੋਨ ਲਾਉਣਾ ਹੁੰਦਾ, ਉਦੋਂ ਹੀ ਸਾਰੀਆਂ ਗੱਲਾਂ ਆਉਣੀਆਂ ਹੁੰਦੀਆਂ।
ਜਾ ਚਾਹ ਬਣਾ ਦੇ।
ਹੱਦ ਹੋ ਗਈ ਆ, ਮੇਰੇ ਕੋਲ ਨਹੀਂ ਬਣਦੀ। ਉਹ ਪਹਿਲਾਂ ਅਜੇ ਪਹਿਲੀ ਚਾਹ ਵਾਲਾ ਭਾਂਡਾ ਉੱਥੇ ਪਿਆ, ਪੱਤੀ ਉੱਥੇ ਪਈ ਆ, ਉਹਨੂੰ ਸਾਫ਼ ਕਰਕੇ ਨਾਲੇ ਮੇਰੇ ਲਈ ਵੀ ਘੱਟ ਬਣਾ ਦਿਓ।
ਨਹੀਂ, ਤੂੰ ਸਵਾਦ।
ਆਹੋ, ਮੈਂ ਨਾਲ ਮੈਂ ਕਹਿੰਦੀ ਫਰਾਈਆਂ ਫਰੂਈਆਂ, ਪਕੌੜੇ ਪਕੂੜੇ ਤਲ ਕੇ ਮੈਂ ਲਿਆਉਣੀ ਆ ਤੁਹਾਨੂੰ ਚਾਹਾਂ।
ਲਿਆ ਦੇ ਜਾ।
ਹੱਦ ਹੋ ਗਈ, ਜਦੋਂ ਨਾਲੇ ਮੈਂ ਆਪਣੀ ਫਰੈਂਡ ਨਾਲ ਗੱਲ ਕਰਦੀ ਹੁੰਦੀ, ਪਿੱਛੇ ਟੋਕਾ ਟਾਕੀ ਕਰਨ ਦੀ ਕੋਈ ਜ਼ਰੂਰਤ ਨਹੀਂ ਹੈਗੀ।
ਚਾਹ ਬਣਾ ਦੇ।
ਹੱਦ ਹੀ ਹੋ ਗਈ ਆ, ਐਡਾ ਕਿਤੇ ਗ੍ਰਹਿਣ ਲੱਗ ਗਿਆ ਜ਼ਿੰਦਗੀ ਨੂੰ।
ਚਾਹ ਬਣਾ ਦੇ।